ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠ ਮਹਲਾ 5 ਗੁਰਪੁਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹਾਂ ਸੁਹਿਲੇ ਕਰ ਕਿਰਪਾ ਪ੍ਰਭ ਮੇਲੇ ਗੁਰਪੁਰੇ ਚਰਨੇ ਰਾਯਾ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹਾਂ ਸੁਹੇਲੇ ਕਲ ਕਿਰਪਾ ਪ੍ਰਭ ਬਿਲੇ ਹਰ ਗੁਣ ਗਾਵੋ ਸਦਾ ਸੁਭਾਈ ਮਨ ਚਿੰਦੇ ਸਗਲੇ ਫਲ ਪਾਓ ਜੀ ਕੇ ਸੰਗ ਸਹਾਈ ਰਹਾ ਨਾਰਾਇਣ ਪ੍ਰਾਣਯ ਤਾਰਾ ਹਬ ਸੰਤ ਜਨਾਰੇ ਨਾਰਾ ਪਤ ਤਾ ਪੁਨੀਤ ਕਰਨੀਨੇ ਕਰ ਕਿਰਪਾ ਹਰ ਜਸ ਜੀਨੇ ਪਰਮ ਬਰਮ ਕਰੇ ਪ੍ਰਤਪਾਲਾ ਸਤ ਜੀ ਸੰਗ ਰਖਵਾਨਾ ਹਰ ਦਿਨ ਰੇਨ ਕੀਰਤਨ ਗਾਈਏ ਬਹੁੜਾ ਜੋ ਨਹੀਂ ਪਾਈਏ ਜਿਸ ਦੇਵ ਪਰਖ ਬਿਦਾਤਾ ਹਰ ਰਸ ਤੇ ਨਹੀਂ ਜਾਤਾ ਜਬ ਕੰਕਰ ਰੇ ਸਖਨਾਨਕ ਸਰਨੇ ਪਾਇਆ ਜਿਸ ਦੇ ਵੇ ਪੁਰਖ ਬਿਦਾ ਤ ਹਰ ਰਸ ਤੇ ਨਹੀਂ ਜਾਤਾ ਜਦ ਕੰਕਰ ਰੇੜ ਨ ਆਇਆ ਸਖਨਾਨਕ ਸਰਨੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ